ਦੁੱਧ ਵੀਰੇ ਨੌ ਦਸ ਕਿਲੋ ਬੌਲੀ ਤਿਆਰ ਹੋਊਗੀ, ਵਾਲੇ ਛੇਵਾਂ ਦਿਨ ਹੀ ਆ, ਪੰਜਵਾਂ ਛੇਵਾਂ ਦਿਨ ਸੂਈ।
ਨੌ ਕਿਲੋ ਮੰਨ ਕੇ ਆ ਜੇ ਕੋਈ?
ਹਾਂ ਹਾਂ, ਨੌ ਕਿਲੋ ਮੰਨ ਕੇ।
ਆ ਨੌ ਕਿਲੋ ਬੌਲੀ ਇਹਦੇ ਥੱਲੇ ਰੈਡੀ ਦੀ ਆ ਤੇ ਬਾਡੀ ਬੂਡੀ ਦੀ ਮੈਂ ਆ ਗਈ ਚੰਗੀ, ਉੱਤੋਂ ਚਬਾਈ ਦੀ ਕਿਵੇਂ ਆ ਬਾਈ?
ਚੁਬਾਈ ਦੇ ਤਾਂ ਬਿਨਾਂ ਹੱਥ ਲਾਇਆ, ਕੰਨੇ ਵਰਗੀ ਧਾਰ ਆ ਵੀਰੇ।
ਆ ਬਾਕੀ ਤੁਹਾਨੂੰ ਇਹਦਾ ਥਣ ਥੁਣ ਵੀ ਦੱਸਦਾ ਹੋਊਗਾ। ਇੱਕ ਗੱਲ ਹੋਰ ਦੱਸ ਦੇਣਾ, ਸਮਾਂ ਜਿਹੜਾ ਸਮਾਂ ਤਕਰੀਬਨ ਤਕਰੀਬਨ ਬਾਰਾਂ ਇੱਕ ਵਜੇ ਦੇ ਏੜ ਗੇੜ ਦਾ, ਉਹ ਹਿਸਾਬ ਨਾਲ ਇਹਨਾਂ ਦੇ ਜਿਹੜੇ ਹਵਾਨੇ ਨੇ, ਆਰਡਰ ਨੇ, ਉਹਨਾਂ ਦੀ ਜੱਜਮੈਂਟ ਕਰ ਲਿਓ, ਕਿਉਂਕਿ ਸਵੇਰ ਦੀ ਚਵਾਈ ਇਹਨਾਂ ਦੀ ਹੋਈ ਹੋਈ ਆ ਤੇ ਸ਼ਾਮ ਨੂੰ ਡੰਗ ਤੇ ਭੂਰੀਆਂ ਫਸਦੀਆਂ ਨੇ ਜੇ ਗੱਲਬਾਤ ਕਰ ਲਈਏ।
ਹਾਂ
ਤੇ ਹੁਣ ਇਹਦੇ ਥੱਲੇ ਹੈਗਾ ਨੌ ਕਿਲੋ, ਕਿੰਨਾ ਕੁ ਕਰ ਦੂ ਬਾਈ?
ਵੀਰੇ ਦੁੱਧ ਦੇ ਦੂ ਬਾਰਾਂ ਕਿਲੋ।
ਬਾਰਾਂ ਦੇ ਏੜ ਗੇੜ ਕਰ ਸਕਦੇ, ਆਰਡਰ ਚੰਗਾ ਦਿਖਾਉਂਦੀ ਆ ਹਨਾ। ਐ ਨੂੰ ਜਾਊਗੀ ਜਦੋਂ ਕਹਿੰਦੀ ਇੱਥੋਂ ਦਿਖਾ ਦੂ।
ਹਾਂ ਵਧੀਆ ਪੂਰੀ ਮੈਂ ਯਾਰ ਇਹ ਤਾਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ 'ਚ ਗੱਲਬਾਤ ਕਰ ਲਈਏ, ਆਪਾਂ ਬਣਾਉਣ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਜਾਨਵਰ ਬਾਈ ਕੋਲੇ ਪੰਜ ਦਿਖਾਵਾਂਗੇ, ਪੰਜਾਂ ਚੋਂ ਤਿੰਨ ਹੈਗੀਆਂ ਨੇ ਤਾਜ਼ੀਆਂ ਸੂਈਆਂ ਤੇ ਇੱਕ ਬੱਛੀ ਹੈਗੀ ਆ, ਉਹ ਸੂੰਦੀ ਆ ਦੂਜਾ ਸੂਆ, ਮਹੀਨਾ ਬਾਈ ਕਹਿੰਦਾ ਨੌਵਾਂ ਲੱਗਿਆ। ਤੇ ਇੱਕ ਹੈਗੀ ਆ ਸੱਜਣੋ ਵੱਡੀ ਮੱਝ ਜਿਹੜੀ ਕੋਨੇ 'ਚ ਖੜੀ ਆ, ਉਹ ਹੈਗੀ ਆ ਭਲਿਆਟ, ਰਿਕਾਰਡ ਉਹਦਾ ਚੰਗਾ, ਤਾਜ਼ੀ ਦਾ ਦੁੱਧ ਆ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ,
ਹੋਰ ਚੜ੍ਹਦੀ ਕਲਾ ਆ।
ਵਧੀਆ ਵਧੀਆ ਬਾਈ।
ਪਿੰਡ ਬਾਈ ਦਾ ਛਪਾਰਾ, ਮੇਲਾ ਵੀ ਹੁਣ ਲੱਗਿਆ ਹੋਇਆ ਨਾ ਆ, ਨਾਲੇ ਮੈਸਾਂ ਲੈ ਜਾਓ ਬਾਈ ਤੋਂ, ਨਾਲੇ ਮੇਲਾ ਵੀ ਦੇਖ ਲਓਗੇ ਬਹਾਨੇ ਨਾਲ।
ਹਾਂ ਮੇਲਾ ਚੱਲ ਰਿਹਾ ਪੂਰਾ ਵਧੀਆ। ਹਾਂ ਫੁੱਲ ਭਰਿਆ ਹੋਇਆ।
ਇੱਥੋਂ ਕਰ ਲਈ ਸ਼ੁਰੂ ਆ ਝੋਟੀ ਤੋਂ, ਆ ਤੋੜ ਦਿਓ ਇਹਨੂੰ ਖੋਲ ਕੇ।
ਹਾਂ ਹਾਂ ਵੀਰੇ,
ਸੂਆ ਕਿਹੜਾ ਜੀ ਇਹਦਾ?
ਇਹਦਾ ਵੀਰੇ ਤੀਜਾ ਸੂਆ, ਸੂਈ ਨੂੰ ਪੰਜ ਛੇ ਦਿਨ ਹੋ ਗਏ ਵੀਰੇ ਇਹਨੂੰ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਤੋੜ ਦਿਓ ਜੀ। ਬੱਚਾ ਕੀ ਆ ਨਾਲ?
ਬੱਚਾ ਮਗਰ ਕੱਟੀ ਆ ਇਹਦੇ,
ਨਾਲ ਇਹਦੇ ਕੱਟੀ ਆ ਤੇ ਪੰਜਾਂ ਛੀਆਂ ਦਿਨਾਂ ਦੀ ਸੂਈ ਆ। ਸੂਆ ਹੈਗਾ ਕਿਹੜਾ ਸੂਆ?
ਤੀਜਾ ਤੀਜਾ ਵੀਰੇ।
ਤੀਜਾ।
ਹੂੰ ਬੌਲੀ ਹੈਗੀ ਆ ਵੀਰੇ ਇਹਦੇ ਥੱਲੇ ਨੌ ਦਸ ਕਿਲੋ
ਕਿੰਨੀ ਕੁ ਬੌਲੀ ਹੋਊਗੀ ਹੁਣ? ਸੂਆ ਹੈਗਾ ਤੀਜਾ, ਸੂਈ ਹੈਗੀ ਆ ਪੰਜਾਂ ਛੀਆਂ ਦਿਨਾਂ ਦੀ ਤੇ ਨਾਲ ਇਹਦੇ ਹੈਗੀ ਆ ਕੱਟੀ। ਤੇ ਦੁੱਧ ਹੁਣ ਕਿੰਨਾ ਦੱਸਿਆ ਬਾਈ?
ਦੁੱਧ ਵੀਰੇ, ਨੌ ਦਸ ਕਿਲੋ ਬੌਲੀ ਤਿਆਰ ਹੋਊਗੀ, ਵਾਲੇ ਛੇਵਾਂ ਦਿਨ ਹੀ ਆ, ਪੰਜਵਾਂ ਛੇਵਾਂ ਦਿਨ ਸੂਈ।
ਨੌ ਕਿਲੋ ਮੰਨ ਕੇ ਆ ਜੇ ਕੋਈ?
ਹਾਂ ਹਾਂ ਨੌ ਕਿਲੋ ਮੰਨ ਕੇ।
ਆ ਨੌ ਕਿਲੋ ਬੌਲੀ ਇਹਦੇ ਥੱਲੇ ਰੈਡੀ ਦੀ ਆ ਤੇ ਬਾਡੀ ਬੂਡੀ ਦੀ ਮੈਂ ਆ ਗਈ ਚੰਗੀ, ਉੱਤੋਂ ਚਬਾਈ ਦੀ ਕਿਵੇਂ ਆ ਬਾਈ?
ਚੁਬਾਈ ਦੇ ਤਾਂ ਬਿਨਾਂ ਹੱਥ ਲਾਇਆ, ਕੰਨੇ ਵਰਗੀ ਧਾਰ ਆ ਵੀਰੇ।
ਆ ਬਾਕੀ ਤੁਹਾਨੂੰ ਇਹਦਾ ਥਣ ਥੁਣ ਵੀ ਦੱਸਦਾ ਹੋਊਗਾ। ਇੱਕ ਗੱਲ ਹੋਰ ਦੱਸ ਦੇਣਾ, ਸਮਾਂ ਜਿਹੜਾ ਸਮਾਂ ਤਕਰੀਬਨ ਤਕਰੀਬਨ ਬਾਰਾਂ ਇੱਕ ਵਜੇ ਦੇ ਏੜ ਗੇੜ ਦਾ, ਉਹ ਹਿਸਾਬ ਨਾਲ ਇਹਨਾਂ ਦੇ ਜਿਹੜੇ ਹਵਾਨੇ ਨੇ, ਆਰਡਰ ਨੇ, ਉਹਨਾਂ ਦੀ ਜੱਜਮੈਂਟ ਕਰ ਲਿਓ, ਕਿਉਂਕਿ ਸਵੇਰ ਦੀ ਚਵਾਈ ਇਹਨਾਂ ਦੀ ਹੋਈ ਹੋਈ ਆ ਤੇ ਸ਼ਾਮ ਨੂੰ ਡੰਗ ਤੇ ਭੂਰੀਆਂ ਫਸਦੀਆਂ ਨੇ ਜੇ ਗੱਲਬਾਤ ਕਰ ਲਈਏ।
ਹਾਂ
ਤੇ ਹੁਣ ਇਹਦੇ ਥੱਲੇ ਹੈਗਾ ਨੌ ਕਿਲੋ, ਕਿੰਨਾ ਕੁ ਕਰ ਦੂ ਬਾਈ?
ਵੀਰੇ ਦੁੱਧ ਦੇ ਦੂ ਬਾਰਾਂ ਕਿਲੋ।
ਬਾਰਾਂ ਦੇ ਏੜ ਗੇੜ ਕਰ ਸਕਦੇ, ਆਰਡਰ ਚੰਗਾ ਦਿਖਾਉਂਦੀ ਆ ਹਨਾ। ਐ ਨੂੰ ਜਾਊਗੀ ਜਦੋਂ ਕਹਿੰਦੀ ਇੱਥੋਂ ਦਿਖਾ ਦੂ।
ਹਾਂ ਵਧੀਆ ਪੂਰੀ ਮੈਂ ਯਾਰ ਇਹ ਤਾਂ ਕੱਲ ਹੀ ਆਈ ਆ ਵੀਰੇ।
ਅੱਛਾ, ਹਾਂ,
ਹਾਂ ਉਹਦੇ ਕਰਕੇ ਤੈਨੂੰ ਪਤਾ ਇੱਕ ਦੋ ਦਿਨ ਤਾਂ ਪਸ਼ੂ।
ਆਰਡਰ ਚੰਗਾ ਦਿਖਾਉਂਦੀ ਆ ਤੇ ਚਵਾਈ ਚਬੂਈ ਦੀ ਹੈਗੀ ਇੱਕ ਨੰਬਰ ਤੇ ਬਾਡੀ ਵਾਲੀ ਮੈਂ ਆ, ਕੱਦ ਵਿੱਡ ਵੀ ਇਹਦਾ ਚੰਗਾ। ਇਹਦੇ ਪੈਸੇ ਕਿੰਨੇ ਲਾਵਾਂਗੇ ਬਾਈ?
ਇਹਦਾ ਵੀਰੇ ਸਤਾਸੀ ਹਜ਼ਾਰ ਆ ਮੁੱਲ
ਸਤਾਸੀ ਆ। ਕਿੰਨੇ ਕੁ ਦੀ ਛੱਡ ਦਾਂਗੇ ਫਿਕਸ ਜੀ ਜਮੀ?
ਯਾਰ, ਫਿਕਸ ਤਿਰਾਸੀ ਹਜ਼ਾਰ ਨੂੰ ਮੈਂ ਦੇ ਦਾਂਗੇ।
ਤਿਰਾਸੀ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਜਿਹਾ ਕਰ ਆ ਛੋਟ ਛੱਪਾ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ, ਇਹ ਦੇ ਦਾਂਗੇ ਤਿਰਾਸੀ ਦੀ, ਦੁੱਧ ਪਾ ਦੂ ਬਾਰਾਂ ਕਿਲੋ।
ਹਾਂ ਹਾਂ, ਖੁੱਲਾ ਕਰ ਦਾਂਗੇ ਖੁਸ਼ ਹੋ ਕੇ।
ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਤੋਰਲੇ ਬੰਨੇ ਹੋ ਗਏ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਪਹਿਲੇ ਸੂਏ ਸੂਈ ਆ, ਦੋ ਦੰਦ ਦਾ ਮੂੰਹ ਤੋਂ ਕੱਟੀ, ਹਾਲੇ ਉਮਰ ਢਾਈ ਕੁ ਸਾਲ ਹੀ ਆ ਇਹਦੀ।
ਠੀਕ ਆ ਜੀ, ਇਹ ਵੀ ਤੋੜ ਦੋ ਖੋਲ ਕੇ।
ਹਾਂ ਖੋਲ।
ਇਹ ਕਹਿ ਦਿੰਦੀ ਸੂਈ ਆ ਬਾਈ?
ਇਹ ਸੂਈ ਹੋਊ ਵੀਰੇ ਦਸ ਦਿਨ ਦੀ।
ਦਸਾਂ ਦਿਨਾਂ ਦੀ। ਦੁੱਧ ਕਿੰਨਾ ਕੁ ਹੁਣ ਦਸਾਂ ਦਿਨਾਂ ਦੀ?
ਹਾਂ, ਦੁੱਧ ਵੀਰੇ ਸੱਤ ਕਿਲੋ ਹੀ ਆ ਇਹਦੇ ਥੱਲੇ।
ਸੱਤ ਕਿਲੋ, ਦੰਦਾਂ 'ਚ ਦੋ ਦੰਦ ਆ।
ਹੂੰ, ਦੰਦਾਂ ਵਾਲੇ ਦੋ ਦੰਦ ਆ ਪੂਰੇ, ਜਾਣੀ ਕਿ ਕੱਚੇ ਹੀ ਨੇ ਹਾਲੇ ਦੋ ਦੰਦ ਵੀ, ਖੀਰੀ ਸੂ।
ਠੀਕ ਆ, ਵੀ ਬਰਾਬਰ ਨਹੀਂ ਕਰੇ।
ਹਾਂ ਹਾਂ,
ਚਬਾਈ ਦੀ ਕਿਵੇਂ ਆ ਇਹ?
ਚਵਾਈ ਪੂਰੀ ਟੌਪ ਦੀ ਆ, ਇੱਕ ਪਾਸੇ ਵੀਰੇ ਕਮੈਣੀ ਵਾਲੇ ਪਾਸੇ ਭਲ ਕੀਤੀ ਹੋਈ ਆ ਨੇ।
ਠੀਕ ਆ ਗੱਲ।
ਹਾਂ, ਸਾਊ ਸੀਲ ਦੀ ਫੁੱਲ ਗਾਰੰਟੀ ਆ।
ਤੇ ਇੱਕ ਪਾਸੇ ਬਾਈ ਕਹਿੰਦਾ ਭਲਕ ਰੱਖੀ ਆ, ਬਾਕੀ ਤੁਹਾਨੂੰ ਉਹ ਕੈਮਰੇ 'ਚ ਨਜ਼ਰ ਵੀ ਆਊਗੀ। ਉਹ ਬਾਡੀ ਬੂਡੀ ਦੀ ਝੋਟੀ ਸਾਫ਼ ਆ ਗਈ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਤੇ ਇਹ ਆ ਗਈ ਗ੍ਰੇਡਡ 'ਚ ਬਾਈ ਹਨਾ, ਮੱਥੇ 'ਚ ਬੱਲਾ, ਪੈਰ ਵੀ ਚਿੱਟੇ ਨੇ ਤੇ ਪੂੰਛ ਵੀ ਵਾਈਟ ਆ ਗਈ ਗ੍ਰੇਡਡ 'ਚ।
ਹਾਂ, ਇਹ ਵੀਰੇ ਗ੍ਰੇਡਰ
ਲੇਵਾ ਥੋੜਾ ਜਿਹਾ ਟਾਈਟ ਰੱਖਦੀ ਆ। ਤੇ ਬਾਕੀ ਜਿੱਦਾਂ ਪਹਿਲਣਾ ਤੁਹਾਨੂੰ ਮੈਂ ਅਕਸਰ ਦੱਸਦਾ ਵੀ ਉਹਨਾਂ ਵੀ ਪਹਿਲਣਾ ਝੋਟੀਆਂ ਨੇ ਜਿਹੜੀਆਂ ਉਹ ਚਾਲੀ ਪੰਤਾਲੀ ਦਿਨ ਤੱਕ ਜਾ ਕੇ ਰੈਡੀ ਹੁੰਦੀਆਂ ਨੇ। ਪਰ ਪਸਮ ਕੇ ਥਣ ਕੱਢਦੀ ਆ ਬਾਈ?
ਪੂਰਾ ਵਧੀਆ ਵੀਰੇ, ਚਵਾਈ ਦਾ ਕੋਈ ਨੁਕਸ ਨਹੀਂ, ਓਕੇ ਆ ਪੂਰੀ। ਉਹ ਭਾਲ ਹੈਗੀ ਆ ਜ਼ਰੂਰ ਉਧਰ।
ਠੀਕ ਆ ਗੱਲ। ਚਬਾਈ ਚਬੂਈ ਦੀ ਸਾਫ਼ ਆ, ਦੰਦਾਂ 'ਚ ਆ ਗਈ ਦੋ ਦੰਦ।
ਉਹ ਹਾਂ, ਕੋਈ ਸਰਲਾ ਸਿੱਟਾ ਵੀ ਨਹੀਂ ਹੈਗਾ ਮਾੜਾ ਮੋਟਾ ਵੀ।
ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ?
ਪੈਸੇ ਵੀਰੇ ਬਾਹਠ ਹਜ਼ਾਰ ਮੁੱਲ ਹੈ ਇਹਦਾ।
ਇਹਦਾ ਮੁੱਲ ਬਾਹਠ ਆ, ਇਹ ਕਿੰਨੇ ਕੁ ਦੀ ਛੱਡ ਦਾਂਗੇ ਜਮੀ ਫਿਕਸ ਜੀ?
ਇਹ ਵੀਰੇ ਸੱਠ ਦੇ ਹਜ਼ਾਰ ਤਾਂ ਮਾਣ ਕਰ ਦਾਂਗੇ।
ਠੀਕ ਆ ਗੱਲ।
ਹੂੰ,
ਸੱਠ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਇਹਦਾ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਬੱਚੀ ਤੇ ਉਹਦਾ ਸੂਆ ਕਿਹੜਾ ਬਾਈ?
ਉਹਦਾ ਸੂਆ ਵੀਰੇ ਦੂਜੇ ਸੂਏ ਹੀ ਸੂਣੀ ਆ, ਉਹ ਜਾਣ ਕੇ ਬੇਸਾਂਭ ਘਰੋਂ ਹੀ ਲੈਤੀ ਆਪਾਂ।
ਠੀਕ ਆ ਜੀ।
ਮੂਹਰਲੇ ਥਣੋਂ ਹੈਗੀ ਆ ਉਹ ਤਿਲ, ਦੁੱਧ ਜਾਣ ਕੇ ਜ਼ਰੂਰ ਉਹਦਾ ਚੌਦਾਂ, ਉਹ ਤਾਂ ਵੱਧ ਦੱਸਦੇ ਨੇ। ਚਲੋ ਮੈਂ ਤੇਰਾਂ ਚੌਦਾਂ ਕਿਲੋ ਦੀ ਵਹਾਣ ਤੇ ਦਿੰਦਾ, ਦੇਖੀ ਹੋਈ ਆ ਮੇਰੀ ਆਪਣੀ ਰਿਸ਼ਤੇਦਾਰੀ ਚੋਂ ਹੀ ਆਈ ਆ।
ਅਗਲੇ ਥਣ ਦੀ ਤਿੱਲ ਹੈ।
ਹਾਂ, ਮੂਹਰਲੇ ਥਣ ਦੀ ਤਿਲ ਆ, ਲੇਵੇ ਲੂਵੇ ਦੇ ਅੰਤ ਮਕਾ ਦੂ ਜੇ ਬੰਦਾ ਕੋਈ ਸਾਂਭ ਲਵੇ।
ਹੁਣ ਗੱਭਣ ਕਿੰਨੇ ਮਹੀਨੇ ਦੀ ਆ?
ਹੁਣ ਵੀਰੇ ਇਹਨੂੰ ਜਾਣ ਕੇ ਨੌਵਾਂ ਮੰਨਣ ਲੱਗ ਗਿਆ ਸਮਝ, ਉਹ ਦੋ ਚਾਰ ਦਿਨ ਕਹਿੰਦੇ ਹੀ ਰਹਿੰਦੇ ਆ।
ਠੀਕ ਆ ਜੀ, ਵੀ ਇੱਕ ਮਹੀਨਾ ਇਹਦਾ ਪਿਆ ਪੂਰਾ।
ਹਾਂ ਹਾਂ, ਇੱਕ ਮਹੀਨਾ ਪਿਆ ਵੀਰੇ, ਜੇ ਕੋਈ ਸਾਂਭ ਲੂ ਇੰਨੇ ਚ ਆਉਂਦਾ ਕੀ ਆ ਦੁੱਧ, ਮੈਂ ਕਹਿੰਦਾ ਸਾਰਾ ਸਿਆਲ ਠੋਕੀ ਚੱਲੂ, ਪੂਰਾ ਵਧੀਆ ਬਲਾਈ ਚੱਲੂ।
ਹਾਂਜੀ, ਬਾਕੀ ਇਹਦਾ ਇੱਕ ਮਹੀਨਾ ਬਾਕੀ ਆ। ਤੇ ਬਾਕੀ ਸਾਂਭ ਸੂਮ ਵਾਲਾ ਸੱਜਣ ਲੈ ਗਿਆ, ਜਿਵੇਂ ਬਾਈ ਨੇ ਦੱਸਿਆ ਵੀ ਸੰਭਾਲ ਚੋਂ ਥੋੜੀ ਚਵਾਈ ਹੋਈ ਆ। ਇਹ ਡਾਇਰੀ ਚਵਾਈ ਆ ਬਾਈ ਕਿਤੋਂ?
ਹਾਂ, ਡੈਰੀ ਸੀਗੀ ਵੀਰੇ ਉਹਨਾਂ ਨੇ, ਤੈਨੂੰ ਪਤਾ ਹੀ ਆ, ਉਹ ਕਹਿੰਦੇ ਜਿਹੜਾ ਡੰਗਰ ਸਾਡੇ ਕੋਲੇ ਦੁੱਧ ਨਹੀਂ ਦਿੰਦਾ ਉਹਨੂੰ ਘੱਟ ਹੀ ਪਾਈਦਾ, ਸਾਈਡ ਤੇ ਲਾਤੀ।
ਅੱਛਾ, ਜਿੰਨਾ ਚਿਰ ਦੁੱਧ ਧੰਦਾ ਸੇਵਾ ਉਹਨਾਂ ਚਿਰ ਹੀ ਕਰਦੇ ਨੇ।
ਹਾਂ, ਉਹਨੂੰ ਹੀ ਕਰ ਦੇਣੇ ਉਹ। ਇਹ ਤਾਂ ਕੱਲ ਦੀ ਬਹੁਤ ਵਧੀਆ ਲੱਗਦੀ ਆ, ਇਹ ਤਾਂ ਐਂ ਲੱਗਦੀ ਸੀ ਭੈਣ ਕਿਤੇ ਖੋਲੀ ਆ ਜਿਵੇਂ।
ਠੀਕ ਆ ਗੱਲ, ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਆਪਾਂ
ਇਹ ਵੀਰੇ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਸਿਰਫ?
ਹਾਂ,
ਇਹ ਬਾਈ ਕਹਿੰਦਾ ਦੇ ਦਾਂਗੇ ਬਾਰਾਂ ਦੀ, ਬਾਰਾਂ ਚੋਂ ਵੀ ਕਰ ਦਾਂਗੇ ਮਾਨਤਾਨ।
ਤਿੰਨ ਥਣਾਂ ਦੀ ਫੁੱਲ ਗਾਰੰਟੀ ਆ।
ਆ ਅਗਲਾ ਇੱਕ ਛੱਡ ਕੇ।
ਹਾਂ, ਇੱਕ ਛੱਡ ਕੇ।
ਦੁੱਧ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਪਾਇਆ ਪਹਿਲਣ ਨੇ, ਬਾਕੀ ਤੁਸੀਂ।
ਉਹ ਤਾਂ ਉਹ ਤਾਂ ਵੀਰੇ ਸਤਾਰਾਂ ਅਠਾਰਾਂ ਦੱਸਦੇ ਨੇ, ਚਲੋ ਮੈਂ ਅਗਲੇ ਦਾ ਯਕੀਨ ਵੀ ਨਹੀਂ ਕਰਦਾ ਹੁੰਦਾ, ਅਗਲਾ ਕਹਿ ਦਿੰਦਾ ਵਾ।
ਠੀਕ ਹੈ ਗੱਲ।
ਚਲੋ ਮੈਂ ਚੌਦਾਂ ਕਿਲੋ ਦੇ ਮੈਂ ਕਹਿੰਦਾ, ਮੈਂ ਲੇਵਾ ਦੇਖਿਆ ਹੋਇਆ ਇਹਦਾ ਬਣਿਆ।
ਤਾਜੀ ਦਾ।
ਹਾਂ, ਆਪਦੇ ਰਿਸ਼ਤੇ ਦਾ ਆਈ ਰਿਸ਼ਤੇਦਾਰੀ ਚੋਂ ਹੀ ਆਪਣੀ।
ਠੀਕ ਹੈ ਜੀ। ਹੁਣ ਮਾਰਦੇ ਚਾਰ ਨੰਬਰ ਵਾਲੀ ਮੱਝ ਤੇ ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਹਾਂ, ਇਹ ਵੀਰੇ ਸੂਈ ਹੋਊ ਚੌਥੇ ਪੰਜ ਪੰਜਵੇਂ ਸੂਏ ਹੋਊ।
ਸੂਈ ਹੋਈ ਆ।
ਹਾਂ, ਸੂਈ ਹੋਈ ਆ ਦਸ ਅੱਠ ਦਸ ਦਿਨ ਦੀ। ਆਪਣੇ ਕੋਲੇ ਗੱਬਣ ਦੀ ਵੀਡੀਓ ਪਈ ਆ, ਮੇਰੇ ਕੋਲੇ ਕੱਟੀ ਮਰ ਗਈ ਇਹਦੀ।
ਠੀਕ ਆ ਜੀ।
ਸੀਲ ਦੇ ਅੰਤ ਮੁੱਕੇ ਪਏ ਨੇ, ਚਾਹੇ ਕੁਛ ਪਾਓ ਚਾਹੇ ਨਾ ਪਾਓ। ਹਾਂ ਨਹੀਂ, ਬੱਚਾ ਪਾ ਤੁਹਾਨੂੰ ਦੱਸਿਆ ਵੀ ਕੱਟੀ ਮੇਰੇ ਕੋਲੇ ਘਰੇ ਮਰ ਗਈ।
ਬੱਚਾ ਨਾਲ ਇਹਦੇ ਹੈ ਨਹੀਂ।
ਦੋ ਸੂਈ ਅੱਠ ਦਸ ਦਿਨ ਦੀ ਹੋਊ ਵੀਰੇ।
ਕਿੰਨੇ ਦਿਨ ਦੀ ਸੂਈ ਆ ਇਹ? ਬੈਲੇ ਮੂਰੇ ਚੱਲੂਗੀ।
ਹਾਂ ਹਾਂ, ਆਪਣਾ ਸਾਰਾ ਕੁਝ ਪਿਆ ਵਾ ਆਪਣੇ ਕੋਲੇ, ਵੀਡੀਓ ਵੀ ਮੰਗਾ ਦਾਂਗੇ, ਸਭ ਕੁਝ ਪਿਆ ਵਾ।
ਦੁੱਧ ਹੁਣ ਕਿੰਨਾ ਇਹ ਥੱਲੇ?
ਦੁੱਧ ਵੀਰੇ ਦਸ ਕਿਲੋ ਹੈ ਇਹਦੇ ਥੱਲੇ।
ਦਸ ਕਿਲੋ ਡੰਗ ਦੋ ਡੰਗ ਚਵਾ ਦਾਂਗੇ।
ਹਾਂ ਵੀਰੇ, ਚਾਹੇ ਚਾਰ ਟਾਈਮ ਚੋਲਣ।
ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਵਾ ਦਾਂਗੇ। ਦੁੱਧ ਹੈਗਾ ਦਸ ਕਿਲੋ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ, ਉਹ ਵੀਡੀਓ ਬਾਈ ਦਿਖਾ ਦੂਗਾ। ਤੇ ਜਿਹੜਾ ਸਮਾਂ ਸਮਾਂ ਮੈਂ ਬਾਰ-ਬਾਰ ਫੇਰ ਦੱਸ ਦੇਣਾ ਤੁਹਾਨੂੰ, ਸਮਾਂ ਹੈਗਾ ਬਾਰਾਂ ਇੱਕ ਵਜੇ ਦਾ, ਉਸ ਹਿਸਾਬ ਨਾਲ ਆਰਡਰ ਦੀ ਜੱਜਮੈਂਟ ਕਰ ਲਿਓ।
ਹੂੰ ਵੀਰੇ ਇੱਕ ਮੇਲੇ ਕਰਕੇ ਰਾਤ ਨੂੰ ਲੇਟ ਲੂਟ ਹੋ ਜਾਣੇ, ਤੜਕੇ ਲੇਟ ਹੀ ਹੋਈਆਂ ਨੇ।
ਠੀਕ ਹੈ ਗੱਲ।
ਹਾਂ, ਇਹਦਾ ਵੀ ਵੀਰੇ ਬਾਹਠ ਹਜ਼ਾਰ ਹੀ ਮੁੱਲ
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ, ਕਿੰਨੇ ਦੀ ਛੱਡ ਦਾਂਗੇ?
ਦੇ ਦਾਂਗੇ ਯਾਰ, ਇਹ ਵੀ ਅਠਵੰਜਾ ਹਜ਼ਾਰ ਨੂੰ ਮੈਂ ਦੇ ਦਾਂਗੇ।
ਅਠਵੰਜਾ ਦੀ ਦੇ ਦਾਂਗੇ, ਮਾਨਤਾਨ ਛੋਟ ਛੱਪਾ।
ਹਾਂ, ਸੀਲ ਦਾ ਇੰਨੀ ਆ ਬਾਈ, ਕੁਛ ਵੀ ਨਾ ਪਾਵੇ ਕੋਈ, ਧਾਰ ਮਾਰ ਕੇ ਬੈਠ ਜਾਵੇ, ਰਿੰਗ ਕੇ ਮਿਲੂਗੀ ਟਾਈਮ ਤੇ।
ਠੀਕ ਹੈ ਗੱਲ, ਠੀਕ ਹੈ ਗੱਲ। ਬਿਨਾਂ ਚਾਟ ਤੋਂ ਮਿਲਦੀ ਆ ਜੀ,
ਮੈਂ ਕਹਿੰਦਾ ਰਿੰਗ ਕੇ ਮਿਲੂਗੀ।
ਆ ਬਿਨਾਂ ਚਾਟ ਤੋਂ ਮਿਲਦੀ ਆ। ਬਾਈ ਕਹਿੰਦਾ ਟੀਕੇ ਟੂਕੇ ਵਾਲਾ ਕੋਈ ਸਿਸਟਮ ਨਹੀਂ ਇਹਦਾ।
ਹਾਂ ਹੂੰ
ਸੂਆ ਹੋਊਗਾ ਪੰਜਵੇਂ ਡੇਢ ਗੇੜਾ। ਤੇ ਹੁਣ ਮਾਰਦੇ ਕਰੀ ਲਾਸਟ ਝੋਟੀ ਤੇ ਵੱਡੇ ਕੱਦ ਕਾਠ ਵਾਲੀ ਤੇ ਉਹਦਾ ਸੂਆ ਕਿਹੜਾ ਬਾਈ?
ਉਹਦਾ ਸੂਆ ਵੀਰੇ ਉਹ ਦੂਜੇ ਐਤਕੀ ਸੂਈ ਹੋਈ ਆ ਉਹ।
ਠੀਕ ਆ ਜੀ, ਕੱਦ ਬਹੁਤ ਵੱਡਾ ਨਾ।
ਹਾਂ ਹਾਂ, ਕੱਦ ਬਹੁਤ ਵੱਡਾ, ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਨੇ।
ਤੋਰੀ ਬਾਈ ਖੋਲ ਕੇ ਉਹਨੂੰ। ਸੂਈ ਕਿੰਨੇ ਕ ਟਾਈਮ ਦੀ ਹੋਊਗੀ ਇਹ?
ਸੂਈ ਵੀਰੇ ਸੂਈ ਸੀਗੀ ਮਾਰਚ ਚ, ਮੈਂ ਇੱਕ ਪੱਚੀ ਦਿੱਤਾ ਸੀ, ਜਾਤਾ ਬੰਦਿਆਂ ਨੇ ਦਿੱਤੀ ਨਹੀਂ ਸੂਣ ਤੋਂ ਪਹਿਲਾਂ।
ਤਾਜੀ ਦੇਖੀ ਹੋਈ ਆਪਣੀ।
ਹਾਂ, ਮੈਂ ਆਪ ਇੱਕ ਪੱਚੀ ਦਿੰਦਾ ਸੀ ਇਹਦਾ, ਜਦ ਤਾਂ ਦਿੱਤੀ ਨਹੀਂ ਬੰਦਿਆਂ ਨੇ।
ਠੀਕ ਆ ਜੀ,
ਹੁਣ ਚੱਲ ਬਾਹਰ ਨੂੰ ਚਲੇ ਗਏ, ਹੁਣ ਭਲਿਆਟ ਦੇ ਗਏ।
ਠੀਕ ਆ ਗੱਲ।
ਹਾਂ,
ਹੁਣ ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ ਨਹੀਂ ਵੀਰੇ, ਬੱਚਾ ਨਹੀਂ ਹੈਗਾ।
ਹੁਣ ਦੁੱਧ ਦੁੱਧ ਕਿੰਨਾ ਕੁ ਆਉਣਾ ਇਹਦੇ ਥੱਲੇ?
ਹੌਲੀ ਹੌਲੀ। ਦੁੱਧ ਵੀਰੇ ਸੱਤ ਕਿਲੋ ਆ, ਦਸ ਜ਼ੀਰੋ ਫੈੜ ਆਉਂਦੀ ਹੋਊ ਇਹਦੀ।
ਦੋਏ ਡੰਗ ਮਿਲਦੀ ਆ।
ਹਾਂ, ਮਿਲਦੀ ਦੁੰਨੇ ਡਾਂਗਾ, ਟੀਕਾ ਲੈਂਦੀ ਆ, ਆਪਾਂ ਝੂਠ ਬੋਲ ਕੇ ਨਹੀਂ ਦੇਣੀ।
ਠੀਕ ਆ ਗੱਲ।
ਹਾਂ,
ਟੀਕੇ ਤੇ ਮਿਲਦੀ ਆ ਤੇ ਮਿਲਦੀ ਆ ਦੋਏ ਡੰਗ।
ਡਰਦੀ ਆ ਜਾ ਉਹ
ਡਰਦੀ ਆ ਥੋੜੀ ਹੈ ਨਾ, ਬੋਚ ਕੇ ਬੋਚ ਕੇ ਬੋਚ ਕੇ।
ਹੌਲੀ ਆ, ਆਇਆ ਉੱਥੇ ਆਉਂਦਾ ਨਹੀਂ ਸੀ ਕੋਈ ਕਹਿੰਦਾ।
ਹਾਂ ਇਧਰੋਂ ਦਿਖਾ ਦੇ ਗਰੀ, ਹੋ ਕੇ ਦੂਰ ਮਾੜਾ ਜਿਹਾ, ਤੇਰੇ ਸਮਾਨ ਤੋਂ ਡਰਦੀ ਆ।
ਹਾਂ, ਸੂਆ ਦੂਜਾ ਵੀਰੇ ਇਹਦਾ,
ਸੂਆ ਹੈਗਾ ਸੱਜਣੋ ਦੂਜਾ, ਕੱਦ ਹੈਗਾ ਫੁੱਲ ਵੱਡਾ, ਜਿੱਡਾ ਕਹਿ ਰਹੀ ਓਡਾ ਹੀ ਛੋਟਾ ਕੱਦ ਇਹਦਾ।
ਹੁਣ ਬਣਾ ਦੇ, ਹੁਣ ਵੀ ਕਹਿੰਦੀ ਲੈ।
ਤੇ ਦੁੱਧ ਹੈਗਾ ਇਹਦੇ ਥੱਲੇ ਬਾਈ ਕਹਿੰਦਾ ਸੱਤ ਕਿਲੋ ਤੇ ਮਿਲਦੀ ਆ ਦੋਏ ਟਾਈਮ ਟੀਕੇ ਤੇ ਬਾਈ।
ਹਾਂ, ਲੈਂਦੀ ਵੀਰੇ ਟੀਕਾ, ਲੱਤ ਲੁੱਤ ਨਹੀਂ, ਗੱਬਣ ਮੇਰੀ ਆਪਦੀ ਕਰਾਈ ਹੋਈ ਆ ਵੀਰੇ।
ਗੱਬਣ ਤਾਂ ਨਹੀਂ ਹੈਗੀ? ਕਿੰਨੇ ਕਿੰਨਾ ਕੁ ਟਾਈਮ ਹੋ ਗਿਆ?
ਦੋ ਦਿਨ ਵੀਰੇ ਪੰਦਰਾਂ ਅਠਾਰਾਂ ਹੋਏ ਨੇ, ਜੇ ਇਹ ਦਸ ਦਿਨ ਨਿਕਲ ਗਈ ਤਾਂ ਝੋਟੀ ਗੱਬਣਾ, ਵੈਸੇ ਤਾਂ ਸੌ ਪਰਸੈਂਟ ਨਿਕਲਣਾ ਇਹਨੇ।
ਠੀਕ ਆ ਗੱਲ ਆ।
ਹਾਂ
ਉਹ ਬਾਕੀ ਆਪਾਂ ਖਾਲੀ ਸਮਝ ਕੇ ਦੇ ਦਾਂਗੇ, ਅਗਲੇ ਦੀ ਕਿਸਮਤ ਦੀ ਨਿਕਲ ਸਕਦੀ ਆ ਗੱਬਣ।
ਹਾਂ, ਆਪਾਂ ਹੁਣ ਹਾਂ ਜੇ ਨਿਕਲਿਆ ਹੀ ਫਿਰ ਤਾਂ ਝੋਟੀ ਮੈਂ ਜੇ ਮੇਰੇ ਕੋਲੇ ਨਾ ਵੀ ਵਿਕੀ, ਮੈਂ ਨਿਕਲਿਆ ਹੀ, ਮੈਂ ਵੇਚਣੀ ਹੈ ਨਹੀਂ, ਐਵੇਂ ਕਹਿੰਦਾ।
ਹਾਂਜੀ ਠੀਕ ਆ ਗੱਲ ਆ। ਪੈਸੇ ਇਹਦੇ ਅੱਜ ਕਿੰਨੇ ਲਵਾਂਗੇ?
ਪੈਸੇ ਵੀਰੇ ਬਾਹਠ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਕਰ ਦਾਂਗੇ ਮਾਨਤਾਨ।
ਹਾਂ, ਮਾਣ ਤਾਣ ਕਰ ਦਾਂਗੇ ਵੀਰੇ।
ਆ ਬਾੜ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ, ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਪਿੰਡ ਆ ਗਿਆ ਛਪਾਰ ਆਪਣਾ, ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ।
ਹਾਂ ਵੀਰੇ, ਹਾਂ ਜ਼ਿਲ੍ਹਾ ਲੁਧਿਆਣਾ।
ਆਏ ਨਾ ਪੰਜੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।